ਮੇਰਾ ਨਾਮ ਜੋਤੀ ਹੈ। ਮੈਂ ਲੁਧਿਆਣਾ ਜ਼ਿਲ੍ਹੇ ਦੀ ਬਾਬਾ ਜੀਵਨ ਸਿੰਘ ਨਗਰ ਦੀ ਰਹਿਣ ਵਾਲੀ ਹਾਂ। ਮੇਰੀ ਉਮਰ 37 ਸਾਲ ਦੀ ਹੈ। ਮੈਨੂੰ ਪਿਛਲੇ ਕੁਝ ਸਾਲਾਂ ਤੋਂ asthma ਦੀ ਪ੍ਰੋਬਲਮ ਸੀ ਤੇ ਜਿਸ ਕਾਰਨ ਮੈਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੁੰਦੀ ਸੀ। ਕੁਛ ਮੈਂ ਘਰ ਦਾ ਭਾਰੀ ਕੰਮ ਨਹੀਂ ਕਰ ਸਕਦੀ ਸੀਗੀ ਤੇ ਰਾਤ ਨੂੰ ਉੱਠ ਕੇ ਮੈਨੂੰ ਕਿਸੇ ਵੇਲੇ, ਮੈਨੂੰ ਥੋੜੇ ਦਿਨਾਂ ਤੋਂ ਹੀ ਮਤਲਬ ਕਿ ਪਤਾ ਵੀ ਇਹੀ ਲੱਗਿਆ ਕਿ ਥੋੜਾ ਜਿਹਾ ਅਟੈਕ ਵੀ ਹੋ ਰਿਹਾ ਇਹਦੇ ਕਰਕੇ, asthma ਕਰਕੇ। ਇੰਨੇ 'ਚ ਹੀ ਸਾਡੇ ਥੋੜੇ ਨਾਲ ਦੇ ਗੁਆਂਢੀ ਹੈ, ਜਿਨ੍ਹਾਂ ਨੇ ਸਾਨੂੰ ਸਲਾਹ ਦਿੱਤੀ ਕਿ ਮੇਰੀ ਮੈਡੀਸਿਨ ਵੀ ਡਾਕਟਰ ਸ਼ਾਰਦਾ ਜੀ, ਜਿਹੜੇ ਜੀ ਮਾਡਲ ਟਾਊਨ ਦੇ ਵਿੱਚ ਹਨ, ਉਹਨਾਂ ਦੇ ਕੋਲੋਂ ਮੈਡੀਸਿਨ ਚੱਲ ਰਹੀ ਹੈ, ਵੀ ਤੁਸੀਂ ਉੱਥੋਂ ਆਪਣਾ ਟਰੀਟਮੈਂਟ ਲਵੋ। ਮੈਂ ਉੱਥੋਂ ਦੀ ਥੋੜੀ ਚਿਰ ਹੀ ਹੋਈ ਹੈ ਮੈਨੂੰ ਦਵਾਈ ਕਰਦੇ ਹੋਏ, ਜਿਹਦੇ ਨਾਲ ਮੈਨੂੰ ਕਾਫੀ ਜ਼ਿਆਦਾ ਰਿਲੀਫ ਮਹਿਸੂਸ ਹੋ ਰਿਹਾ ਹੈ। ਹੁਣ 15-20 ਦਿਨਾਂ ਤੋਂ ਯਾਨੀ ਕਿ ਮੇਰਾ asthma ਦਾ ਪੰਪ ਵੀ ਛੁੱਟ ਗਿਆ ਹੈ ਤੇ ਮੈਂ ਬੈਟਰ ਫੀਲ ਕਰਦੀ ਹਾਂ ਤੇ ਹੁਣ ਮੈਂ ਉਹਨਾਂ ਦੀ ਦਵਾਈ ਦੇ ਨਾਲ ਮੈਨੂੰ ਕਾਫੀ ਫਰਕ ਪੈ ਚੁੱਕਾ ਹੈ। ਮੈਂ ਤੁਹਾਨੂੰ ਇਹੀ ਸਾਰੇ ਲੋਕਾਂ ਨੂੰ ਸਲਾਹ ਦੇਣਾ ਚਾਹੂੰਗੀ, ਜਿੰਨੇ ਤੁਸੀਂ ਲੋਕੀ ਇਹ ਵੀਡੀਓ ਦੇਖ ਰਹੇ ਹੋ, ਆਪਣਾ ਕੀਮਤੀ ਸਮਾਂ ਬਚਾ ਕੇ ਤੇ ਆਲਤੂ ਫਾਲਤੂ ਦਵਾਈਆਂ ਬਿਨਾਂ ਖਾਏ ਤੋਂ ਤੁਸੀਂ ਡਾਕਟਰ ਸ਼ਾਰਦਾ ਜੀ ਦੀ ਸਲਾਹ ਲੈ ਕੇ ਉੱਥੋਂ ਟਰੀਟਮੈਂਟ ਲਓ, ਤਾਂ ਕਿ ਜੋ ਤੁਹਾਡਾ ਕੀਮਤੀ ਸਮਾਂ ਵੀ ਬਚ ਸਕੇ ਤੇ ਸਾਡਾ ਪੈਸਾ ਵੀ ਬਚ ਸਕੇ। ਮੈਂ ਡਾਕਟਰ ਸ਼ਾਰਦਾ ਜੀ ਦਾ ਲੱਖ ਲੱਖ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਐਡੀ ਵੱਡੀ ਬਿਮਾਰੀ ਤੋਂ ਛੁਟਕਾਰਾ ਦਿਲਵਾਇਆ ਹੈ।